ਪਟਿਆਲਾ ਦੇ ਐਸ ਡੀ ਐਮ ਅਤੇ ਨਗਰ ਨਿਯਮ ਲੈਂਡ ਬ੍ਰਾਂਚ ਦੇ ਇੰਸਪੈਕਟਰ ਮਨੀਸ਼ਪੁਰੀ ਨੇ ਆਪਣੀ ਟੀਮ ਦੇ ਨਾਲ ਪਟਿਆਲਾ ਦੇ ਅਦਾਲਤ ਬਾਜ਼ਾਰ ਵਿਖੇ ਵੱਡੀ ਕਾਰਵਾਈ ਕਰਦੇ ਹੋਏ ਦੁਕਾਨਾਂ ਦੇ ਬਾਹਰ ਜੋ ਦੁਕਾਨਦਾਰਾਂ ਦਾ ਸਾਮਾਨ ਪਿਆ ਸੀ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਕਿ ਆਪਣਾ ਜੋ ਸਾਮਾਨ ਹੈ ਉਹਨਾਂ ਦੁਕਾਨਾਂ ਦੇ ਅੰਦਰ ਰੱਖੋ ਤਾਂ ਕਿ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ निजात ਮਿਲੇ ਦੇ ਤੇ ਬਿਕਮੈਂਟ ਕੀਤਾ ਸਰ ਹਾਂ ਲੋਕਾਂ ਦੀ ਕਨਵੀਨੀਅਨ ਨੂੰ ਧਿਆਨ ਰੱਖ ਕੇ ਇੱਕ ਰਸ਼ ਵਾਲੇ ਏਰੀਆ ਦੇ ਵਿੱਚ ਛੋਟੇ ਵਹੀਕਲ ਇਸ ਕਰਕੇ ਚਲਾਏ ਗਏ ਨੇ ਕਿ ਉਹ ਪਿਕ ਐਂਡ ਡ੍ਰੌਪ ਦਾ ਕੰਮ ਕਰਦੇ ਨੇ ਉਹਨਾਂ ਨੂੰ ਪਾਰਕ ਕਰਨ ਲਈ ਐਸ ਐਚ ਰਸ਼ ਕਰਨ ਲਈ ਉਹਨਾਂ ਨੂੰ ਵੀ ਸਮਝਾਇਆ ਜਾਂਦਾ ਮੈਂ ਫਿਰ ਵੀ ਟ੍ਰੈਫਿਕ ਡੀ ਐਸ ਪੀ ਟ੍ਰੈਫਿਕ ਨਾਲ ਮੈਂ ਇਸ ਮਸਲੇ ਤੇ ਫੋਕਸ ਕਰਨ ਉਹਨਾਂ ਨੂੰ ਮੈਂ ਹੋਰ ਤੁਹਾਡੇ ਜਿਸਮੇ ਕਿ ਅਵੇਅਰਨੈਸ ਹੀ ਹੈ ਕਲੀਆਂ ਪੱਕੇ ਹਦਾਇਤਾਂ ਵੀ ਚਾਹੀਆਂ ਜਾਣੀਆਂ ਇਹਨਾਂ ਨੂੰ ਅਵੇਅਰਨੈਸ ਤੇ ਹਦਾਇਤਾਂ ਇੱਕੋ ਹੀ ਗੱਲ ਹੈ ਅਵੇਅਰਨੈਸ ਨਹੀਂ ਉਹਨਾਂ ਨੂੰ ਗਾਈਡ ਕਰ ਰਹੇ ਆ ਇਹ ਇਹ ਚੀਜ਼ ਨੂੰ ਨਹੀਂ 맞춰 ਰਿਹਾ ਕਿ ਆਪਾਂ ਟ੍ਰੈਫਿਕ ਨੂੰ ਬੈਂਕ ਸਮੂਥਲੀ ਲੈਂਟ ਆਨ ਕਰਵਾਈ। ਪਰ ਇਹਨਾਂ ਦੇ ਉੱਪਰ ਗੌਰ ਨਹੀਂ ਕੀਤਾ ਜਾਂਦਾ بار بار ਇੱਕ ਇੱਕ ਵਾਰ ਇਹ ਉਹਨ ਗੇੜਾ ਜਿਹੜਾ ਤੁਹਾਡੇ ਉਹਨ ਲਗਾਇਆ ਜਾਏਗਾ ਦੁਬਾਰਾ ਫਿਰ ਕੋਈ ਨਹੀਂ ਦੇਖੋ ਉਹਦੇ ਲਈ ਟ੍ਰੈਫਿਕ ਪੁਲਿਸ ਪੁਆਇੰਟਾਂ ਤੇ ਆਪਣੇ ਤੇ ਹੈਗੀ ਹੈ ਸ਼ਹਿਰ ਦੇ ਵਿੱਚ ਵਰਕ ਕਰ ਰਹੀ ਹੈ ਆਪਣੇ ਜਿਵੇਂ ਇਹ ਰਿਸਪੈਕਟਿਵ ਏਰੀਆ ਆਈ ਥਿੰਕ ਕੋਤਵਾਲੀ ਦੇ ਅੰਡਰ ਪੈਂਦਾ ਹੈ ਕੋਤਵਾਲੀ ਪੁਲਿਸ ਵੀ ਇਸ ਚੀਜ਼ ਨੂੰ ਸੁਪਰਵਾਈਜ਼ ਕਰਦੀ ਹੈ ਅਸੀਂ ਗੱਲ ਨਹੀਂ ਹੈਗੀ ਹੁਣ ਸਾਰੇ ਸਾਰੇ ਏਰੀਆਜ਼ ਦੇ ਵਿੱਚ ਜਿਹੜੀ ਰਿਸਪੈਕਟਿਵ ਪੁਲਿਸ ਹੈ ਉੱਥੋਂ ਦੀ ਉਹਦੇ ਤੇ ਫੋਕਸ ਨਹੀਂ ਸ਼ੌਪ ਪੇਪਰ ਤੇ ਨਹੀਂ ਕੰਮ ਕਰ ਨਹੀਂ ਮੰਨ ਲੈਂਦੇ ਤੇ ਉਹਨਾਂ ਦੇ ਉੱਪਰ ਕਾਰਵਾਈ ਫਿਰ ਬਾਅਦ ਚ ਕੀਤੀ ਜਾਂਦੀ ਸੀ ਜੀਮਨ ਸਾਹਿਬ ਟ੍ਰੈਫਿਕ ਪੁਲਿਸ ਬਾਉਂਡ ਹੈ ਜੀ ਇਹਦੇ ਬੜਾ ਪੂਜੋਲੇ ਦੇ ਆਪ ਕਿਉਂ ਚੁੱਭਦੇ ਖੜ ਹੁੰਦੇ ਇੱਕ ਵੀ ਨਹੀਂ ਹੁੰਦਾ ਇਹਦੇ ਤੇ ਜਿਹੜੀ ਅੱਜ ਸਪੈਸ਼ਲ ਕੈਂਪੇਨ ਹੈ ਦੇਖੋ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਪੁਲਿਸ ਦੇ ਸਹਿਯੋਗ ਦੇ ਨਾਲ ਆਮ ਪਬਲਿਕ ਦੇ ਸਹਿਯੋਗ ਦੇ ਨਾਲ ਹੀ ਅਸੀਂ ਸਟਾਰਟ ਕੀਤੀ ਸਾਰੇ ਸਾਰੇ ਸਟੇਕ ਹੋਲਡਰਸ ਨੂੰ ਪੁਲਿਸ ਦੀ ਡਿਊਟੀ ਤੇ ਲਾ ਲਓ ਕੋਈ ਬੰਦੇ ਹਾਂਜੀ ਬਿਲਕੁਲ ਇਸ ਏਰੀਆ ਦੇ ਵਿੱਚ ਕੰਸਰਨ ਨਹੀਂ ਹੁੰਦੇ ਨਹੀਂ ਅੱਗੇ ਹੁੰਦੇ ਨਹੀਂ ਆਈ ਗਈ ਹੈ ਇਹਦੇ ਬਾਰੇ ਦੱਸ ਦੋ ਇਹਦੇ ਬਾਰੇ ਜੇ ਸਾਨੂੰ ਰਾਤ ਮੈਸੇਜ ਆਇਆ ਸੀ ਸਾਡੇ ਜੁਆਇੰਟ ਕਮਿਸ਼ਨਰਸ ਮੈਡਮ ਦਾ ਦੀਪਜੋਤ ਕੌਰ ਜੀ ਦਾ ਉਹਨਾਂ ਅਤੇ ਸਾਡੇ ਕਿਮੇਹਮਾਨਿਕ ਕਮਿਸ਼ਨਰ ਸਾਹਿਬ ਗਜਤ ਕੁਮਰਾਈ ਜੀ ਦਾ ਉਹ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਐਸਡੀਐਮ ਮੈਡਮ ਵੱਲੋਂ ਡੀਸੀ ਸਾਹਿਬ ਵੱਲੋਂ ਮੈਸੇਜ ਸੀਗਾ ਕਿ ਤੁਸੀਂ ਜਿਹੜਾ ਇਹ ਇਕੱਠੀ ਕੈਂਪੇਨ ਚਲਾਨੀ ਹੈ कि ਜਿਹੜੀ ਲੋਕਾਂ ਨੂੰ ਜਿਹੜੀ ਹੈ ਟ੍ਰੈਫਿਕ ਦੀ ਉਲੰਘਣਾ ਜਿਹੜੇ ਕਰਦੇ ਨੇ ਜਾਂ ਜਿਹੜੇ ਦੁਕਾਨਦਾਰ ਵੀ ਉਹ ਆਪਣੇ ਦੁਕਾਨਾਂ ਦੇ ਬਾਹਰ ਫੜੀਆਂ ਲਗਵਾਉਂਦੇ ਨੇ ਵੀ ਉਹਨਾਂ ਨੂੰ ਅਵੇਰਨੈਸ ਕਰਨਾ ਵੀ ਅੱਜ ਤੋਂ ਬਾਅਦ ਇਹ ਜਿਹੜੀ ਲਾਈਨ ਡਰਾ ਕੀਤੀ ਜਾ ਰਹੀ ਹੈ ਵੀ ਇਸ ਤੋਂ ਇਸ ਦੇ ਬਾਹਰ ਆਪਣਾ ਕੋਈ ਵੀ ਜਿਹੜਾ ਸਮਾਨ ਤੁਸੀਂ ਰੱਖਿਆ ਜਾਏਗਾ ਤਾਂ ਤੁਹਾਡੇ ਚਲਾਨ ਵੀ ਦਿੱਤੇ ਜਾਣਗੇ ਤੇ ਤੁਹਾਡਾ ਸਮਾਨ ਵੀ ਜ਼ਬਤ ਕੀਤਾ ਜਾਏਗਾ ਕੋਈ ਸਾਹਿਬ ਦੁਕਾਨਦਾਰ ਵੀ ਮਾਰਦੇ ਨੇ ਰੇਡੀਆਂ ਲਗਾਉਂਦੇ ਆ ਪੈਸੇ ਮੋٹے ਰਕਮ ਲੈਂਦੇ ਆ ਰੇਡੀਆਂ ਤੋਂ ਹਾਂਜੀ ਹਾਂਜੀ ਉਸੇ ਤਹਿਤ ਜੀ ਅਸੀਂ ਇਹ ਜਿਹੜੇ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਿਆ ਵੀ ਅਸੀਂ ਜਿਹੜਾ ਇਹਨਾਂ ਦੇ ਚਲਾਨਿੰਗ ਕਰਾਂਗੇ ਜੀ ਜਿਹੜੇ ਦੁਕਾਨਦਾਰ ਦੇ ਬਾਹਰ ਜਿਹੜੀ ਫੜੀ ਲੱਗੀ ਹੋएगी ਚਲਾਨ ਉਹਦੀ ਦੁਕਾਨ ਦਾ ਹੋਏਗਾ ਤਾਂ ਜੋ ਆਪਣੇ ਬਾਹਰ ਲਗਾਣ ਹੀ ਨਾ ਦੇ ਸਕਣ ਕਿਉਂਕਿ ਉਹਨਾਂ ਤੋਂ ਮੋਟਾ ਕਿਰਾਇਆ ਵਸੂਲਦੇ ਨੇ ਇਹ ਵੀ ਸਾਨੂੰ ਪਤਾ ਚੱਲਿਆ ਜੀ ਨਹੀਂ ਨਹੀਂ ਇਹ ਰੈਗੂਲਰ ਹੈ ਕਿ ਤੁਸੀਂ ਦੇਖੋ ਮੈਂ ਕੱਲ ਵੀ ਉਰੇ ਜਿਹੜੀ ਹੈ ਚਲਾ ਆਪਣੀ ਡਰਾਈਵ ਚਲਾ ਕੇ ਗਿਆ ਉਸ ਤੋਂ ਬਾਅਦ ਅੱਜ ਤ੍ਰਿਪੜੀ ਵੀ ਜਾ ਕੇ ਆਏ ਸੀ ਤਾਂ ਐਡਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਰੋਜ਼ ਮੇਰੇ ਵੱਲੋਂ ਇੱਕ ਨਾ ਇੱਕ ਬਾਜ਼ਾਰ ਦੇ ਵਿੱਚ ਜਾਇਆ ਜਾਂਦਾ ਹੈ